ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ ਮੁੰਡਿਓ, Wada Depot Banga ਆ ਜਾਓ, ਜਿੱਥੇ ਕੱਪੜਿਆਂ ਦੇ ਲੱਗ ਗਈਆਂ ਬਹੁਤ ਵੱਡੀਆਂ ਆਫਰਾਂ। ਚਾਹੇ ਟੀ-ਸ਼ਰਟਾਂ ਲੈ ਜਾਓ, ਨਿੱਕਰਾਂ ਲੈ ਜਾਓ, ਲੋਅਰ ਲੈ ਜਾਓ, ਚਾਹੇ ਤੁਸੀਂ ਲੈ ਜਾਓ ਜੀਨ ਦੀਆਂ ਪੈਂਟਾਂ, ਕਾਟਨ ਦੀਆਂ ਪੈਂਟਾਂ, ਰੇਟ ਇੰਨੇ ਘੱਟ ਆ, ਵੱਡੇ ਫਾਇਦੇ ਹੋਣੇ ਆ। ਆਹ ਦੇਖੋ, ਟੀ-ਸ਼ਰਟਾਂ ਚੈੱਕ ਕਰ ਲਓ, ਜਿਹੜੇ ਬਹੁਤ ਪਸੰਦ ਕਰਦੇ ਹੋ ਬਾਜ਼ਾਰ ਦੇ ਵਿੱਚ 1000 ਰੁਪਈਆ, 1200, 1500, ਸਾਡੇ ਕੋਲ ਆ ਜਾਓ, ਸਿਰਫ 354 ਰੁਪਏ ਦੇ ਵਿੱਚ ਲੈ ਜਾਓ।
ਹੁਣ ਤੁਹਾਨੂੰ ਜਾਰਡਨ ਜਾਣ ਦੀ ਲੋੜ ਨਹੀਂ ਹੈਗੀ, ਤੁਸੀਂ ਮਾਰਾ Wada Depot ਆ ਕੇ ਲੈ ਕੇ ਜਾਣੇ ਜਾਰਡਨ ਵਾਲੇ ਕੱਪੜੇ।
ਆਹ ਦੇਖੋ, ਇੱਧਰ ਧਿਆਨ ਮਾਰੋ, ਆਹ ਚੀਜ਼ ਤੁਸੀਂ ਚਾਹੁੰਦੇ ਹੋ? ਨਾ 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 ਨਾ, ਆਹ ਵੀ ਚਾਹੁੰਦੇ ਹੋਣੇ ਆ। ਆਹ ਦੇਖੋ, ਲੰਡਨ, ਇੰਗਲੈਂਡ, ਇਹ ਥਾਰ ਗੱਡੀ ਵਰਗਾ ਸ਼ੂ ਆ। ਦੇਖੋ, ਆਹ ਦੇਖ ਲਓ, ਬੁਲਟ ਮੋਟਰਸਾਈਕਲ ਵਰਗਾ ਸ਼ੂ ਆ। ਦੇਖੋ, ਰੰਗ ਦੇਖੋ ਕਿੰਨਾ ਸੋਹਣਾ ਆ। ਇਹਦੇ ਵਿੱਚ ਤੁਹਾਨੂੰ ਸਾਈਜ਼ ਸਾਰੇ ਮਿਲ ਜਾਣੇ ਆ। ਆਹ ਵੀ ਚੈੱਕ ਕਰ ਲਓ, ਦੇਖੋ ਤਾਂ ਚੀਜ਼ਾਂ ਇਦਾਂ ਦੀਆਂ।
ਹੈਗਾ ਪੈਂਟ ਦੀ ਪੈਂਟ ਹੈਗਾ, ਲੋਅਰ ਦੀ ਲੋਅਰ ਹੈਗਾ। ਇਹ 'ਚ ਬਹੁਤ ਜ਼ਿਆਦਾ ਤੁਹਾਨੂੰ ਕਲਰ ਮਿਲਣੇ ਹੈਗੇ, ਵੈਰਾਈਟੀ ਵੀ ਇੰਨੀ ਸੋਹਣੀ ਸੋਹਣੀ ਮਿਲਣੀ ਹੈਗੀ ਆ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 930 ਰੁਪਏ ਵਿੱਚ।
ਸ਼ਰਟ ਦੀ ਸਮਾਈ ਬਾਜ਼ਾਰ 'ਚ ਚੰਗੇ ਟੇਲਰ ਕੋਲ ਜਾਓ ਤਾਂ 800 ਲੈਂਦਾ, ਕੋਈ 700 ਲੈਂਦਾ, ਪਰ ਤੁਹਾਨੂੰ ਅਸੀਂ 625 ਰੁਪਏ ਦੇ ਵਿੱਚ ਸ਼ਰਟਾਂ ਦੇ ਰਹੇ ਹਾਂ ਹਾਈ ਕੁਆਲਿਟੀ ਦੀਆਂ। ਤੁਸੀਂ ਕਟੀਆਂ ਫਟੀਆਂ ਜੀਨ ਦੀਆਂ ਪੈਂਟਾਂ ਲੈਣੀਆਂ, ਚਾਹੇ ਤੁਸੀਂ ਲੈਣੀਆਂ ਪਲੇਨ, ਚਾਹੇ ਤੁਸੀਂ ਲੈਣੀਆਂ ਸਕਿਨੀ, ਚਾਹੇ ਲੈਣੀਆਂ ਬੂਟ ਕੱਟ। ਆ ਚੈੱਕ ਕਰ ਲਓ ਜੀ, ਰੇਟ ਲਿਖ ਕੇ ਲਾਤਾ। 1550 ਵਾਲੀ ਜੀਨ ਦੀ ਪੈਂਟ ਸਾਨੂੰ 550 ਚ।
ਸਿਲਾਈ ਤੋਂ ਸਸਤੀ ਤੁਹਾਨੂੰ ਪੈਂਟ ਦੇਣੀ ਹੈ, ਸੀਤੀ ਸਿਲਾਈ। ਤੁਹਾਨੂੰ ਪਤਾ ਬਾਹਰ 6-700 ਰੁਪਏ ਸਿਲਾਈ ਲੈ ਲੈਂਦੇ ਹੈਗੇ ਆ। ਕੱਪੜਾ ਤੁਹਾਨੂੰ ਪਤਾ 7-800 ਦਾ ਕੱਪੜਾ ਆਉਣਾ, 1000 1200 ਉੱਪਰ ਗੱਲ ਚੱਲ ਜਾਂਦੀ ਆ। ਆਪਾਂ ਸੀਤੀ ਸਿਲਾਈ ਤੁਹਾਨੂੰ ਪੈਂਟ ਦੇਣੀ ਸਿਰਫ 600 ਤੇ 88 ਰੁਪਏ 'ਚ ਭਾਜੀ।
ਬ੍ਰਾਂਡ ਬਹੁਤ ਮਿਲ ਜਾਣੇ ਆ ਤੁਹਾਨੂੰ, ਸਾਈਜ਼ ਬਹੁਤ ਮਿਲ ਜਾਣੇ ਆ ਤੁਹਾਨੂੰ, ਰੇਟ ਇੰਨੇ ਘੱਟ ਮਿਲਣੇ ਆ, ਤੁਸੀਂ ਹੈਰਾਨ ਹੋ ਜਾਣਾ। 500, 600, 700। ਤੁਸੀਂ ਚੈੱਕ ਕਰੋ ਕਾਟਨ ਦੇ ਵਿੱਚ ਕਿੰਨੀ ਸੁਪਰ ਕੁਆਲਿਟੀ ਆ। ਆਹ ਚੈੱਕ ਕਰ ਲਓ ਤੁਸੀਂ ਹਨਾ, 2000 ਰੁਪਈਆ ਬਾਜ਼ਾਰ 'ਚ ਰੇਟ ਆ ਜੀ ਇਹਦਾ, ਕੋਈ 2200 ਮੰਗਦਾ। ਆਹ ਚੈੱਕ ਕਰ ਲਓ 500 ਰੁਪਏ 'ਚ।
ਆਹ ਚੀਜ਼ਾਂ ਲੱਭਦੇ ਆ ਸਾਡੇ ਵੀਰ, ਬਾਹਰ ਮਹਿੰਗੀ ਬਹੁਤ ਮਿਲਦੀਆਂ ਹੈਗੀਆਂ।
ਹਾਂਜੀ
ਆਪਾਂ ਤੁਹਾਨੂੰ ਦੇਣਾ ਭਾਜੀ ਇਹ ਸਿਰਫ 800 ਤੇ 38 ਰੁਪਏ ਵਿੱਚ।
ਜੀ, ਗਰਮੀਆਂ ਦਾ ਮੌਸਮ ਤੇ ਕੁੜਤੇ ਪਜਾਮੇ ਤੁਸੀਂ ਪਾਉਣੇ ਹੁਣ ਪਾਰਟੀਆਂ ਵਾਲੇ, ਉਹ ਵੀ ਆਹ ਦੇਖੋ, ਕੁੜਤੇ ਪਜਾਮੇ ਦੇ ਉੱਤੇ ਵੀ ਬਹੁਤ ਸੋਹਣੀਆਂ ਸੋਹਣੀਆਂ ਆਫਰਾਂ ਲੱਗ ਗਈਆਂ। ਕੋਈ ਕਹਿੰਦਾ 2500, ਕੋਈ ਕਹਿੰਦਾ 3000, 1250 ਰੁਪਏ ਦੇ ਵਿੱਚ ਬਾਸਕਟ, ਕੋਈ 5000, ਕੋਈ 10,000, ਕੋਈ 12,000, ਕੋਈ 15,000 ਇਦਾਂ। ਪਰ ਤੁਸੀਂ ਸਾਡੇ ਕੋਲ ਆ ਜਾਓ, ਤੁਹਾਡਾ ਐਡਾ ਵੱਡਾ ਫਾਇਦਾ ਕਰ ਦੇਣਾ, ਤੁਸੀਂ ਹੈਰਾਨ ਹੋ ਜਾਣਾ। ਸਾਡੇ ਕੋਲ ਸਾਈਜ਼ ਵੀ ਸਾਰੇ ਆ, ਕੋਈ 1000 ਰੁਪਇਆ, ਕੋਈ 800, ਕੋਈ 700, ਕੋਈ 1200। ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ ਮੁੰਡਿਓ, Wada Depot Banga ਆ ਜਾਓ, ਜਿੱਥੇ ਕੱਪੜਿਆਂ ਦੇ ਲੱਗ ਗਈਆਂ ਬਹੁਤ ਵੱਡੀਆਂ ਆਫਰਾਂ। ਚਾਹੇ ਟੀ-ਸ਼ਰਟਾਂ ਲੈ ਜਾਓ, ਨਿੱਕਰਾਂ ਲੈ ਜਾਓ, ਲੋਅਰ ਲੈ ਜਾਓ, ਚਾਹੇ ਤੁਸੀਂ ਲੈ ਜਾਓ ਜੀਨ ਦੀਆਂ ਪੈਂਟਾਂ, ਕਾਟਨ ਦੀਆਂ ਪੈਂਟਾਂ, ਰੇਟ ਇੰਨੇ ਘੱਟ ਆ, ਵੱਡੇ ਫਾਇਦੇ ਹੋਣੇ ਆ। ਆਹ ਦੇਖੋ, ਟੀ-ਸ਼ਰਟਾਂ ਚੈੱਕ ਕਰ ਲਓ, ਜਿਹੜੇ ਬਹੁਤ ਪਸੰਦ ਕਰਦੇ ਹੋ ਬਾਜ਼ਾਰ ਦੇ ਵਿੱਚ 1000 ਰੁਪਈਆ, 1200, 1500, ਸਾਡੇ ਕੋਲ ਆ ਜਾਓ, ਸਿਰਫ 354 ਰੁਪਏ ਦੇ ਵਿੱਚ ਲੈ ਜਾਓ। ਰੰਗ ਵੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਆ, ਸਾਈਜ਼ ਵੀ ਸਾਡੇ ਕੋਲ ਬਹੁਤ ਸੋਹਣੇ ਆ। ਅੱਧੀਆਂ ਬਾਹਾਂ ਦੀਆਂ ਟੀ-ਸ਼ਰਟਾਂ ਦੇ ਉੱਤੇ ਬਹੁਤ ਵੱਡੀ ਆਫਰ ਲੱਗ ਗਈ ਆ, ਬਹੁਤ ਵੱਡੀ ਸੇਲ ਲੱਗ ਗਈ ਆ। ਜਿਨ੍ਹਾਂ ਨੇ ਬਾਹਰਲੇ ਮੁਲਕਾਂ ਜਾਣਾ, ਤੁਸੀਂ ਵੀ ਆ ਜਾਓ। ਹੁਣ ਵੱਡੇ ਵੱਡੇ ਮਾਲਾਂ 'ਚ, ਸ਼ੋਅਰੂਮਾਂ 'ਚ ਜਾ ਕੇ ਲੁੱਟਾਂ ਕਰਾਉਣ ਦੀ ਲੋੜ ਨਹੀਂ। Wada Depot ਆਜ਼ਾਦ ਚੌਂਕ ਬੰਗਾ ਆ ਜਾਓ। ਦੇਖੋ ਖੁੱਲੇ ਡੁੱਲੇ ਸਾਈਜ਼, ਵੱਡੇ ਵੱਡੇ ਸਾਈਜ਼ ਵੀ ਲੈ ਜਾਓ। ਟੀ-ਸ਼ਰਟਾਂ ਦੇ ਉੱਤੇ ਬਹੁਤ ਵੱਡੀਆਂ ਆਫਰਾਂ ਲੱਗ ਗਈਆਂ। 3XL, 4XL, 5XL, 7XL, 8XL ਤੱਕ ਵੀ ਤੁਹਾਨੂੰ ਵੈਰਾਈਟੀ ਇੱਥੋਂ ਮਿਲ ਜਾਣੀ ਆ।
ਇਹ ਭਾਜੀ ਹੈਗੀ ਹਾਫ ਸਲੀਵ ਦੀ, ਆਪਾਂ ਤੁਹਾਡੇ ਵਾਸਤੇ ਲਈ। ਫੁੱਲ ਸਲੀਵ ਦੇਖੋ ਕਿੰਨੀ ਕਿੰਨੀ ਸੋਹਣੀ ਆ ਚੁੱਕੀਆਂ ਹੈਗੀਆਂ ਟੀ-ਸ਼ਰਟਾਂ। ਨਾ ਦੇਖੋ, ਆਰਟੀਕਲ ਅਲੱਗ-ਅਲੱਗ ਤੁਹਾਨੂੰ ਮਿਲਣੇ ਹੈਗੇ ਆ, ਅੱਜ ਅਲੱਗ-ਅਲੱਗ ਹੈਗੇ ਸਟਾਈਲ ਹੈਗੇ। ਦੇਖੋ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ ਆ। ਦੇਖੋ, ਜੈਂਟਲੀ ਐਂਡ ਚੀਜ਼ਾਂ ਆ ਚੁੱਕੀਆਂ, ਹੁਣ ਤੁਹਾਨੂੰ ਜਾਰਡਨ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਮਾਰਾ Wada Depot ਆ ਕੇ ਲੈ ਕੇ ਜਾਣੇ ਜਾਰਡਨ ਵਾਲੇ ਕੱਪੜੇ। ਤੇ ਨਾਲ ਦੇਖੋ ਕਿੰਨੇ ਕਿੰਨੇ ਜੈਂਟਲੀ ਐਂਡ ਸ਼ਰਟਾਂ ਆ ਚੁੱਕੀਆਂ, ਡਿਜ਼ਾਈਨਿੰਗ ਇੱਕ ਤੋਂ ਇੱਕ ਹਟ ਕੇ ਮਿਲਣੀ ਹੈਗੀਆਂ। ਤੁਹਾਡੀ ਹੁਣ ਬਾਹਾਂ ਆਪਾਂ ਕਾਲੀਆਂ ਹੋਣ ਨਹੀਂ ਦੇਣੀਆਂ ਹੈਗੀਆਂ, ਕਿਉਂਕਿ ਆਪਾਂ ਤੁਹਾਡੇ ਵਾਸਤੇ ਆਪਾਂ ਲੈਣੀ ਫੁੱਲ ਸਲੀਵ ਦੀ ਬਹੁਤ ਸੋਹਣੀ ਸੋਹਣੀ ਟੀ-ਸ਼ਰਟਾਂ। ਆਹ ਫੋਲੀ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਚੱਲਦਾ, ਸਾਡੇ ਵੀਰ ਬਹੁਤ ਲੱਭਦੇ ਹੈਗੇ ਆ। ਆਪਾਂ ਤੁਹਾਡੇ ਵਾਸਤੇ ਠੰਡੇ ਠੰਡੇ ਕਲਰ ਵੀ ਲਿਆਂਦੇ ਹੈਗੇ। ਦੇਖੋ ਕਿੰਨੇ ਕਿੰਨੇ ਠੰਡੇ ਠੰਡੇ ਕਲਰ ਆ ਚੁੱਕੇ ਹੈਗੇ ਆ। ਇਹ ਡਾਰਕ ਵੀ ਮਿਲਣੇ ਹੈਗੇ ਆ। ਸਾਡੇ ਕੋਲ 350 ਤੋਂ ਸ਼ੁਰੂ ਹੁੰਦੀ ਟੀ-ਸ਼ਰਟ, ਪਸੰਦ ਤੁਹਾਡੀ ਹੈਗੀ ਆ। ਅੱਜ ਦੇਖੋ, ਗ੍ਰੀਨ ਕਲਰ ਵੀ ਕਿੰਨਾ ਪਿਆਰਾ ਆ ਚੁੱਕਾ ਹੈਗਾ। ਤੇ ਮਹਾਰਾਜ, ਜੇ ਤੁਸੀਂ ਘੋੜਿਆਂ ਵਾਲਾ ਪਸੰਦ ਕਰਦੇ ਆ, ਘੋੜਿਆਂ ਵਾਲਾ ਵੀ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੀ, ਪੂਰੀਆਂ ਬਾਹਾਂ ਦੇ ਨਾਲ ਨਾਲ ਅੱਧੀਆਂ ਬਾਹਾਂ ਵਾਲੀਆਂ ਟੀ-ਸ਼ਰਟਾਂ ਕਾਲਰਾਂ ਦੇ ਵਿੱਚ। ਆਹ ਤੁਸੀਂ ਚੈੱਕ ਕਰੋ, ਇਹਦੇ ਵਿੱਚ ਦੇਖੋ ਰੰਗ ਕਿੰਨੇ ਸੋਹਣੇ ਆ, ਇਹਦੇ ਵਿੱਚ ਦੇਖੋ ਪ੍ਰਿੰਟ ਕਿੰਨੇ ਸੋਹਣੇ ਆ। ਆਹ ਦੇਖੋ, ਇੱਧਰ ਧਿਆਨ ਮਾਰੋ, ਆਹ ਚੀਜ਼ ਤੁਸੀਂ ਚਾਹੁੰਦੇ ਹੋ? ਨਾ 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 ਨਾ, ਆਹ ਵੀ ਚਾਹੁੰਦੇ ਹੋਣੇ ਆ। ਆਹ ਦੇਖੋ ਲੰਡਨ, ਇੰਗਲੈਂਡ, ਇਹ ਵੀ ਤੁਸੀਂ ਚਾਹੁੰਦੇ ਹੋਣੇ ਆ। ਕੋਈ ਕਹਿੰਦਾ ਹੁਣ ਮੈਨੂੰ ਲਾਈਨ ਵਾਲੀਆਂ ਚਾਹੀਦੀਆਂ, ਕੋਈ ਕਹਿੰਦਾ ਹੁਣ ਮੈਨੂੰ ਪਲੇਨ ਚਾਹੀਦੀਆਂ, ਕੋਈ ਕਹਿੰਦਾ ਰੈੱਡ ਕਲਰ ਚਾਹੀਦਾ ਤਾਂ ਉਹਦੇ ਉੱਤੇ ਲਿਖਿਆ ਹੋਵੇ 1985। ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ, ਹਰ ਇੱਕ ਤਰ੍ਹਾਂ ਦੇ ਸਾਈਜ਼, ਕੋਈ 2000 ਨਹੀਂ, ਕੋਈ 2500 ਨਹੀਂ, 5-500, 6-600 ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀਆਂ ਹੈਗੀਆਂ।
ਆਪਾਂ ਲੋਅਰ ਵੀ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਲਿਆਂਦੇ। ਦੇਖੋ, ਸਿਕਸ ਪਾਕਟ ਆ ਚੁੱਕੇ ਹੈਗੇ, ਲੋਅਰ ਕਿੰਨੇ ਵਧੀਆ ਆ ਚੁੱਕੇ ਹੈਗੇ। ਪੈਂਟ ਦੀ ਪੈਂਟ ਹੈਗਾ, ਲੋਅਰ ਦੀ ਲੋਅਰ ਹੈਗਾ। ਇਹ 'ਚ ਬਹੁਤ ਜ਼ਿਆਦਾ ਤੁਹਾਨੂੰ ਕਲਰ ਮਿਲਣੇ ਹੈਗੇ, ਵੈਰਾਈਟੀ ਵੀ ਇੰਨੀ ਸੋਹਣੀ ਸੋਹਣੀ ਮਿਲਣੀ ਹੈਗੀ ਆ। ਇਹ ਆਪਾਂ ਤੁਹਾਨੂੰ ਦੇਣਾ ਸਿਰਫ 930 ਰੁਪਏ ਵਿੱਚ। ਰੰਗ ਡਿਜ਼ਾਈਨ ਜਿਹੜਾ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਆ। ਨਾਲ ਦੇਖੋ ਕਿੰਨੀ ਕਿੰਨੀ ਫਿਨਿਸ਼ਿੰਗ ਸੋਹਣੀ ਆ ਚੁੱਕੀ ਹੈਗੀ ਆ, ਕਿੰਨੇ ਕਿੰਨੇ ਸੋਹਣੇ ਆਰਟੀਕਲ। ਨਾਲ ਦੇਖੋ, ਪਾਕਟਾਂ ਵੀ ਲੌਂਗ ਦੇ ਵਿੱਚ ਆ ਚੁੱਕੀ ਹੈਗੀਆਂ ਤੇ ਇਹ 'ਚ ਕਲਰ ਵੀ ਇੱਕ ਤੋਂ ਇੱਕ ਹਟ ਕੇ ਆ ਚੁੱਕੇ ਹੈਗੇ ਆ।
ਸੋ ਲਓ ਜੀ, ਗਰਮੀਆਂ ਦਾ ਮੌਸਮ ਤੇ ਕੁੜਤੇ ਪਜਾਮੇ ਤੁਸੀਂ ਪਾਉਣੇ ਹੋਣ ਪਾਰਟੀਆਂ ਵਾਲੇ, ਉਹ ਵੀ ਆਹ ਦੇਖੋ, ਕੁੜਤੇ ਪਜਾਮੇ ਦੇ ਉੱਤੇ ਵੀ ਬਹੁਤ ਸੋਹਣੀਆਂ ਸੋਹਣੀਆਂ ਆਫਰਾਂ ਲੱਗ ਗਈਆਂ। ਰੰਗ ਵੀ ਦੇਖੋ ਇਹਦੇ ਵਿੱਚ ਕਿੰਨੇ ਸੋਹਣੇ ਸੋਹਣੇ ਡਾਰਕ ਰੰਗ ਵੀ ਹੈਗੇ ਆ, ਲਾਈਟ ਵੀ ਹੈਗੇ ਆ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ। ਸੋ ਮਤਲਬ ਹੁਣ ਤੁਹਾਨੂੰ ਦਰਜੀਆਂ ਕੋਲ ਜਾਣ ਦੀ ਲੋੜ ਨਹੀਂ, ਹੁਣ ਤੁਹਾਨੂੰ ਸਮਾਈ ਦੇ ਪਿੱਛੇ ਗੇੜੇ ਮਾਰਨ ਦੀ ਲੋੜ ਨਹੀਂ। ਰੈਡੀਮੇਡ ਕੁੜਤੇ ਪਜਾਮੇ ਤੁਹਾਨੂੰ ਅਸੀਂ ਦੇ ਦੇਣੇ ਆ ਕੌਡੀਆਂ ਦੇ ਭਾਅ। ਕੁੜਤੇ ਪਜਾਮਿਆਂ ਦੇ ਨਾਲ ਨਾਲ ਤੁਸੀਂ ਪਾਉਣੀਆਂ ਉੱਤੇ ਬਾਸਕਟਾਂ। ਆਹ ਦੇਖੋ, ਕੋਈ ਕਿਤੇ ਜਾਣ ਦੀ ਲੋੜ ਨਹੀਂ। ਕੋਈ ਕਹਿੰਦਾ 2500, ਕੋਈ ਕਹਿੰਦਾ 3000, 1250 ਰੁਪਏ ਦੇ ਵਿੱਚ ਬਾਸਕਟ। ਪ੍ਰਿੰਟ ਵੀ ਤੁਹਾਨੂੰ ਅਸੀਂ ਦੇ ਦੇਣੀ ਆ। ਫੁੱਲਾਂ ਵਾਲੀਆਂ ਲੈ ਜਾਓ, ਪਲੇਨ ਲੈ ਜਾਓ। ਆਹ ਦੇਖੋ, ਰੇਟ ਹੋਰ ਘਟ ਗਿਆ, 938 ਰੁਪਏ। ਬਾਜ਼ਾਰ 'ਚ ਸਮਾਈ 1200, 1500, ਪਰ 938 ਦੇ ਵਿੱਚ ਲੈ ਜਾਓ। ਆਹ 1275 'ਚ ਲੈ ਜਾਓ, ਆਹ 1250 'ਚ ਲੈ ਜਾਓ, ਆਹ ਵੀ 938। ਮਤਲਬ ਬਹੁਤ ਸੋਹਣੀ ਵੈਰਾਈਟੀ ਆ ਗਈ ਆ। ਚਾਹੇ ਵੈਲਵਟ ਲੈ ਲਓ, ਚਾਹੇ ਤੁਸੀਂ ਲੈ ਜਾਓ ਕਾਟਨ ਦੀਆਂ, ਹਰ ਇੱਕ ਤਰ੍ਹਾਂ ਦੇ ਕੱਪੜੇ ਤੁਹਾਨੂੰ ਬਾਸਕਟਾਂ ਮਿਲ ਜਾਣੀਆਂ ਆ।
ਆਪਾਂ ਜੀਨ ਦੀਆਂ ਪੈਂਟਾਂ ਵੀ ਲੈਣੀ ਤੁਹਾਡੇ ਵਾਸਤੇ। ਦੇਖੋ ਕਿੰਨੀ ਕਿੰਨੀ ਟੋਰੀ ਆ ਚੁੱਕੀ ਨਾਲ ਸਟੱਫ ਦੇਖੋ ਕਿੰਨੇ ਵਧੀਆ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈਗੇ ਆ। ਇਹ 'ਚ ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲਣੇ ਹੈਗੇ, ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨ ਮਿਲਣੀ ਆ। ਭਾਜੀ, 550 ਜਿਹੜੀ 1100 ਦੀ ਪੈਂਟ ਮਿਲਦੀ ਬਾਹਰ, ਠੀਕ ਆ।
ਦੇਖੋ, ਭਾਵੇਂ ਤੁਸੀਂ ਕਟੀਆਂ ਫਟੀਆਂ ਜੀਨ ਦੀਆਂ ਪੈਂਟਾਂ ਲੈਣੀਆਂ, ਚਾਹੇ ਤੁਸੀਂ ਲੈਣੀਆਂ ਪਲੇਨ, ਚਾਹੇ ਤੁਸੀਂ ਲੈਣੀਆਂ ਸਕਿਨੀ, ਚਾਹੇ ਲੈਣੀਆਂ ਬੂਟ ਕੱਟ, ਆ ਚੈੱਕ ਕਰ ਲਓ ਜੀ, ਰੇਟ ਲਿਖ ਕੇ ਲਾਤਾ। 1550 ਵਾਲੀ ਜੀਨ ਦੀ ਪੈਂਟ ਤੁਹਾਨੂੰ 550 ਚ। ਗ੍ਰੇ ਰੰਗ ਵੀ ਹੈਗਾ ਸਾਡੇ ਕੋਲ।
ਆ ਦੇਖੋ, ਕਟੀ ਫਟੀ ਪੈਂਟ ਆ ਜਾਏਗੀ, 550 ਦੇਣੀ ਭਾਜੀ ਆਪਾਂ।
ਸੋ ਪੈਂਟਾਂ ਦੇ ਨਾਲ ਨਾਲ ਨਿੱਕਰਾਂ ਦੇਖ ਲਓ ਜੀ, ਬਹੁਤ ਸੋਹਣੇ ਕੱਪੜੇ ਦੇ ਉੱਤੇ ਤੁਸੀਂ ਘਰ ਪਾਉਣ ਲਈ ਲੈਣੀਆਂ, ਤੁਸੀਂ ਗੇਮ ਕਰਨੀ ਹੈਗੀ ਆ, ਖੇਡਣ ਜਾਣਾ, ਜਾਂ ਤੁਸੀਂ ਕਿਤੇ ਸੈਰ ਕਰਨ ਜਾਣਾ, ਤੁਸੀਂ ਜਿਮ ਜਾਣਾ, ਤਾਂ ਨਿੱਕਰਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਆ। ਨਿੱਕਰਾਂ ਦੇ ਨਾਲ ਨਾਲ ਆ ਦੇਖੋ, ਤੁਸੀਂ ਚੈੱਕ ਕਰੋ ਕਾਟਨ ਦੇ ਵਿੱਚ ਕਿੰਨੀ ਸੁਪਰ ਕੁਆਲਿਟੀ ਆ। ਆਹ ਚੈੱਕ ਕਰ ਲਓ ਤੁਸੀਂ, ਹਨਾ। 2000 ਰੁਪਈਆ ਬਾਜ਼ਾਰ 'ਚ ਰੇਟ ਆ ਜੀ ਇਹਦਾ, ਕੋਈ 2200 ਮੰਗਦਾ। ਆਹ ਚੈੱਕ ਕਰ ਲਓ, 500 ਰੁਪਏ 'ਚ। ਬਾਜ਼ਾਰ 'ਚ ਜਿੰਨੇ ਦਾ ਇੱਕ ਮਿਲਣਾ, ਇੱਥੇ ਓਨੇ ਦੇ ਹੀ ਚਾਰ ਦੇ ਦੇਣੇ ਆ।
ਆ ਵੀ ਦੇਖੋ ਲੋਅਰ ਕਿੰਨੇ ਕਿੰਨੇ ਟੌਰੀ ਆ ਚੁੱਕੇ ਭਾਜੀ। ਆਹ ਚੀਜ਼ਾਂ ਲੱਭਦੇ ਆ ਸਾਡੇ ਵੀਰ, ਬਾਹਰ ਮਹਿੰਗੇ ਬਹੁਤ ਮਿਲਦੀਆਂ ਹੈਗੀਆਂ।
ਹਾਂਜੀ,
ਆਪਾਂ ਤੁਹਾਨੂੰ ਦੇਣਾ ਭਾਜੀ ਇਹ ਸਿਰਫ 838 ਰੁਪਏ ਵਿੱਚ।
ਦੇਖੋ ਜੀ, ਜੋ ਰੇਟ ਅਸੀਂ ਬੋਲ ਰਹੇ ਆ ਉਹ ਰੇਟ ਦੇਣਾ ਆ, ਅਸੀਂ ਐਵੇਂ ਨਹੀਂ ਵੀਡੀਓ ਦੇ ਵਿੱਚ ਝੂਠ ਬੋਲੀ ਜਾਣਾ। ਹਰ ਇੱਕ ਚੀਜ਼ ਰੇਟ ਲਿਖ ਲਿਖ ਕੇ ਲਾਇਆ ਹੋਇਆ ਆ। 838 ਰੁਪਏ ਹਰ ਇੱਕ ਦੇ MRP ਨਾਲ ਲਿਖੀ ਹੋਈ ਆ। ਇਦਾਂ ਨਹੀਂ ਬਈ ਰੇਟ ਤੁਹਾਨੂੰ ਕੁਝ ਹੋਰ ਦੱਸਣਾ, ਦੇਣਾ ਹੋਰ, ਕਹਿਣਾ ਹੋਰ, ਇਦਾਂ ਨਹੀਂ। ਆ ਦੇਖੋ, ਬਹੁਤ ਸੋਹਣੇ ਸੋਹਣੇ ਰੰਗ ਆ ਚੁੱਕੇ। ਲੋਅਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਵੈਰਾਈਟੀ ਸਾਡੇ ਕੋਲੋਂ ਤੁਹਾਨੂੰ ਮਿਲ ਜਾਣੀ ਹੈਗੀ ਆ।
ਆਹ ਦੇਖੋ ਨਾਲ ਫਾਰਮਰ ਪੈਂਟ ਹੈ ਭਾਈ, ਬਹੁਤ ਸੋਹਣੀ ਸੋਹਣੀ ਆ ਚੁੱਕੀ ਆ। ਆਪਾਂ ਸਿਲਾਈ ਤੋਂ ਸਸਤੀ ਤੁਹਾਨੂੰ ਪੈਂਟ ਦੇਣੀ ਹੈ, ਸੀਤੀ ਸਿਲਾਈ। ਤੁਹਾਨੂੰ ਪਤਾ ਬਾਹਰ 600-700 ਰੁਪਏ ਸਿਲਾਈ ਲੈ ਲੈਂਦੇ ਹੈਗੇ ਆ। ਕੱਪੜਾ ਤੁਹਾਨੂੰ ਪਤਾ 700-800 ਦਾ ਕੱਪੜਾ ਆਉਣਾ, 1000 1200 ਉੱਪਰ ਗੱਲ ਚੱਲ ਜਾਂਦੀ ਆ। ਆਪਾਂ ਸੀਤੀ ਸਿਲਾਈ ਤੁਹਾਨੂੰ ਪੈਂਟ ਦੇਣੀ ਸਿਰਫ 688 ਰੁਪਏ ਚ ਭਾਜੀ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ, ਡਿਜ਼ਾਈਨਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ, ਨਾਲ ਸਟੱਫ ਦੇਖੋ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਕ੍ਰਾਸ ਪਾਕਟ ਹੈਗੀ ਆ ਤੇ ਨਾਲ ਆਪਾਂ ਭਾਈ ਸਾਨੂੰ ਸ਼ਰਟਾਂ ਵੀ ਦੇਣੀਆਂ ਹੈਗੀਆਂ। ਦੇਖੋ ਸ਼ਰਟਾਂ ਵੀ ਕਿੰਨੀ ਕਿੰਨੀ ਟੋਰੀ ਆ ਚੁੱਕੀਆਂ ਜਿਹੜੀ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਆ।
ਦੇਖੋ ਸ਼ਰਟਾਂ ਦੇ ਵਿੱਚ ਤੁਸੀਂ ਹੈ ਨਾ ਸਭ ਤੋਂ ਪਹਿਲਾਂ ਤਾਂ ਰੰਗ ਚੈੱਕ ਕਰ ਲਓ। ਦੇਖੋ ਕੋਈ ਚੈੱਕ ਦੇ ਵਿੱਚ, ਕੋਈ ਪ੍ਰਿੰਟ ਦੇ ਵਿੱਚ, ਕੋਈ ਪਲੇਨ ਦੇ ਵਿੱਚ, ਕੋਈ ਡਾਰਕ, ਕੋਈ ਲਾਈਟ। ਸੋ ਸ਼ਰਟ ਦੀ ਸਮਾਈ ਬਾਜ਼ਾਰ 'ਚ ਚੰਗੇ ਟੇਲਰ ਕੋਲ ਜਾਓ ਤਾਂ 800 ਲੈਂਦਾ, ਕੋਈ 700 ਲੈਂਦਾ, ਪਰ ਤੁਹਾਨੂੰ ਅਸੀਂ 625 ਰੁਪਏ ਦੇ ਵਿੱਚ ਸ਼ਰਟਾਂ ਦੇ ਰਹੇ ਹਾਂ ਹਾਈ ਕੁਆਲਿਟੀ ਦੀਆਂ। ਜੇ ਆਪਾਂ ਇਹਦੀ ਮਾਰਕੀਟ ਪ੍ਰਾਈਸ ਦੀ ਗੱਲ ਕਰ ਲਈਏ, 1500 ਤੋਂ ਘੱਟ ਕਿਸੇ ਨੇ ਦੇਣੀ ਨਹੀਂ। ਸਾਡੇ ਕੋਲ 625 ਦੇ ਵਿੱਚ ਸ਼ਰਟ ਤੁਸੀਂ ਲੈ ਕੇ ਜਾ ਸਕਦੇ ਆ। ਤੁਸੀਂ ਲੈਣੇ ਹੈਗੇ ਆ ਇਸ ਕੱਪੜੇ ਦੇ ਵਿੱਚ ਨਿੱਕਰਾਂ, ਇਹ ਵੀ ਤੁਹਾਨੂੰ ਮਿਲ ਜਾਣੀਆਂ। ਤੁਸੀਂ ਇਹਦੇ ਵਿੱਚ ਲੈਣੀਆਂ ਕੈਪਰੀਆਂ, ਉਹ ਵੀ ਤੁਹਾਨੂੰ ਮਿਲ ਜਾਣੀਆਂ। ਤੁਸੀਂ ਇਹਦੇ ਵਿੱਚ ਲੈਣੇ ਆ ਲੋਅਰ, ਉਹ ਵੀ ਤੁਹਾਨੂੰ ਮਿਲ ਜਾਣੇ ਆ। ਮਤਲਬ ਗਰਮੀਆਂ ਦੇ ਕੱਪੜਿਆਂ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਆ। ਛੇਤੀ ਪਹੁੰਚੋ Wada Depot, ਆਜ਼ਾਦ ਚੌਂਕ Banga. ਆ ਲੋਅਰ ਦੇਖੋ, ਉੱਪਰੋਂ ਖੁੱਲੇ ਹੋਣ, ਥੱਲਿਓਂ ਟਾਈਟ ਹੋਣ, ਇਹੋ ਜਿਹੀ ਰੇਂਜ ਵੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਲਓ ਜੀ, ਮੁੰਡਿਆਂ ਦੇ ਲਈ ਤਾਂ ਬੁਲਬੁਲ ਦੇ ਬੱਚਿਆਂ ਨਾਲੋਂ ਸੋਹਣੇ ਸੋਹਣੇ ਸ਼ੂ ਸੈਕਸ਼ਨ ਆ ਗਿਆ। ਦੇਖੋ ਵੱਡੇ ਵੱਡੇ ਸ਼ੋਰੂਮਾਂ 'ਚ, ਮੌਲਾਂ 'ਚ ਜਾਂਦੇ ਆ, ਉਹ ਇਦਾਂ ਹੀ ਪ੍ਰੈਜੈਂਟੇਸ਼ਨ ਹੁੰਦੀ ਆ, ਕੋਈ 5000, ਕੋਈ 10,000, ਕੋਈ 12,000, ਕੋਈ 15,000 ਇਦਾਂ। ਪਰ ਤੁਸੀਂ ਸਾਡੇ ਕੋਲ ਆ ਜਾਓ, ਤੁਹਾਡਾ ਐਡਾ ਵੱਡਾ ਫਾਇਦਾ ਕਰ ਦੇਣਾ, ਤੁਸੀਂ ਹੈਰਾਨ ਹੋ ਜਾਣਾ। ਸਾਡੇ ਕੋਲ ਸਾਈਜ਼ ਵੀ ਸਾਰੇ ਆ, ਕੋਈ 1000 ਰੁਪਇਆ, ਕੋਈ 800, ਕੋਈ 700, ਕੋਈ 1200 ਦੇ ਵਿੱਚ ਤੁਹਾਨੂੰ ਬਹੁਤ ਸੋਹਣੀ ਰੇਂਜ ਮਿਲਣੀ ਆ। ਆਹ ਵੀ ਦੇਖੋ ਬਾਈ ਜੀ, ਮੈਂ ਤਾਂ ਹੈਰਾਨ ਆ ਵੀ ਦੇਖੋ ਬੜੇ ਸੋਹਣੇ ਸੋਹਣੇ ਡਿਜ਼ਾਈਨ, ਹਰ ਤਰ੍ਹਾਂ ਦੇ ਰੰਗ, ਹਰ ਤਰ੍ਹਾਂ ਦੇ ਸਾਈਜ਼ ਇੱਥੋਂ ਮਿਲੀ ਜਾਂਦੇ ਆ। ਵੱਡੀ ਗੱਲ ਦੇਖੋ ਵੈਰਾਈਟੀ ਕਿੰਨੀ ਤਰ੍ਹਾਂ ਦੀ ਆ। ਆ ਪਹਿਲਾਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਕੋਈ ਰਿਸ਼ਤੇਦਾਰ ਆਉਂਦਾ ਸੀ, ਉਦੋਂ ਲੈ ਕੇ ਆਉਂਦੇ ਸੀ, ਪਰ ਇਹ ਤਾਂ ਤੁਸੀਂ ਆਮ ਹੀ ਕਰਦੇ ਨਾ ਵੀ ਜਿਹੜਾ ਮਰਜ਼ੀ ਲੈ ਜਾਓ।
ਭਾਜੀ Wada Depot ਤੁਹਾਨੂੰ ਪਤਾ ਇੱਕ ਫੈਮਿਲੀ ਕੰਪਲੀਟ ਸ਼ੋਰੂਮ ਜਿੱਥੇ ਹਰ ਤਰ੍ਹਾਂ ਵੈਰਾਈਟੀ ਮਿਲ ਜਾਂਦੀ। ਦੇਖੋ ਸ਼ੂ ਕਿੰਨੇ ਵਧੀਆ ਆ ਚੁੱਕੇ। ਤੁਸੀਂ ਜਿਮਿੰਗ ਕਰਨੀ ਹੈ, ਐਕਸਰਸਾਈਜ਼ ਕਰਨੀ ਹੈ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਲੈ ਕੇ ਜਾ ਸਕਦੇ ਆ। ਪਾਰਟੀ ਵੇਅਰ ਚਾਹੀਦੀ ਹੈਗਾ ਤੁਹਾਨੂੰ, ਫਾਰਮਲ ਚਾਹੀਦੀ ਹੈਗੀ ਆ, ਲੇਡੀਜ਼ ਭੈਣਾਂ ਵਾਸਤੇ ਵੀ ਬਹੁਤ ਸੋਹਣੀ ਸੋਹਣੀ ਵੈਰਾਈਟੀ ਵਿੱਚ ਆ ਚੁੱਕੀ ਹੈਗੀ ਆ।
ਦੇਖੋ ਜਿਹੜੇ ਹਨਾ ਕਹਿੰਦੇ ਵੀ ਥਾਰ ਗੱਡੀ ਹੁੰਦੀ ਆ, ਥਾਰ ਗੱਡੀ ਵਰਗਾ ਸ਼ੂ ਆ। ਦੇਖੋ ਆਹ ਦੇਖ ਲਓ, ਬੁਲਟ ਮੋਟਰਸਾਈਕਲ ਵਰਗਾ ਸ਼ੂ ਆ। ਦੇਖੋ ਰੰਗ ਦੇਖੋ ਕਿੰਨਾ ਸੋਹਣਾ ਆ। ਇਹਦੇ ਵਿੱਚ ਤੁਹਾਨੂੰ ਸਾਈਜ਼ ਸਾਰੇ ਮਿਲ ਜਾਣੇ ਆ। ਆਹ ਵੀ ਚੈੱਕ ਕਰ ਲਓ। ਦੇਖੋ ਤਾਂ ਚੀਜ਼ਾਂ, ਇਦਾਂ ਦੀਆਂ ਚੀਜ਼ਾਂ ਤੁਹਾਨੂੰ ਕਿਤੇ ਮਿਲਣੀਆਂ ਨਹੀਂ। ਜਦੋਂ ਤੁਸੀਂ Wada Depot ਤੇ ਆਉਣਾ, ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸਾਰੀ ਵੈਰਾਈਟੀ ਮਿਲਣੀ ਆ। ਸ਼ੌਕਰ ਵਾਲਾ ਸ਼ੂ ਆ ਦੇਖੋ, ਟੋਏ ਟੱਪੇ ਜਿਹਨੂੰ ਕੁਛ ਨਹੀਂ ਹੋਣਾ, ਕਿਸੇ ਨੇ ਜਿਮ ਜੁਮ ਜਾਣਾ, ਸਪੋਰਟਸ ਜਾਂ ਗੇਮ ਕਰਨੀ, ਜੋ ਤੁਸੀਂ ਲੈ ਸਕਦੇ ਆ।
ਸੋ ਬਹੁਤ ਪਿਆਰੇ ਪਿਆਰੇ ਸ਼ੂ ਆ ਚੁੱਕੇ, ਦੇਖੋ ਕਿੰਨੇ ਕਿੰਨੇ ਜੈਂਟਲੀ ਜੈਂਟ ਚੀਜ਼ਾਂ ਆ ਚੁੱਕੀਆਂ। ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਮੰਗਵਾਉਣ ਦੀ ਲੋੜ ਨਹੀਂ, ਤੁਸੀਂ ਸਪੈਸ਼ਲ Wada Depot ਆ ਕੇ ਮੈਂ ਕਿ ਲੈ ਕੇ ਜਾ ਸਕਦੇ। ਦੇਖੋ ਸ਼ੂ ਵੀ ਇੰਨੇ ਵਧੀਆ ਵਧੀਆ ਮਿਲਣੇ ਹੈਗੇ, ਤੁਸੀਂ ਕੈਨੇਡਾ ਅਮਰੀਕਾ ਤੋਂ ਸ਼ੂ ਮੰਗਵਾਉਣੇ ਭੁੱਲ ਜਾਣੇ ਹੈਗੇ ਆ, ਕਿਉਂਕਿ ਆਪਾਂ ਤੁਹਾਡੇ ਵਾਸਤੇ ਵੈਰਾਈਟੀ ਬਹੁਤ ਘੱਟ ਰੇਟ ਤੇ ਲਿਆਂਦੀ ਹੈਗੀ ਆ।
ਦੇਖੋ, ਸਪੋਰਟ ਸ਼ੂ ਬਹੁਤ ਜ਼ਿਆਦਾ ਆਇਆ ਹਨਾ, ਇਹਦੇ ਵਿੱਚ ਤਾਂ ਕੋਈ ਸ਼ੱਕ ਹੈ ਨਹੀਂ। ਇਸ ਤੋਂ ਬਾਅਦ ਤੁਸੀਂ ਫਾਰਮਲ ਸ਼ੂ ਲੈਣੇ ਆ, ਕੋਟ ਪੈਂਟ ਦੇ ਨਾਲ ਪਾਉਣੇ ਆ, ਪੈਂਟਾਂ ਸ਼ਰਟਾਂ ਨਾਲ ਪਾਉਣੇ ਆ, ਇਹਦੇ ਵਿੱਚ ਰੰਗ ਤੁਹਾਨੂੰ ਸਾਰੇ ਤਰ੍ਹਾਂ ਦੇ ਮਿਲ ਜਾਣੇ ਆ, ਤੁਹਾਨੂੰ ਬ੍ਰਾਂਡ ਬਹੁਤ ਮਿਲ ਜਾਣੇ ਆ, ਤੁਹਾਨੂੰ ਸਾਈਜ਼ ਬਹੁਤ ਮਿਲ ਜਾਣੇ ਆ, ਤੁਹਾਨੂੰ ਰੇਟ ਇੰਨੇ ਘੱਟ ਮਿਲਣੇ ਆ, ਤੁਸੀਂ ਹੈਰਾਨ ਹੋ ਜਾਣਾ। 500, 600, 700, 800 ਦੇ ਵਿੱਚ ਤੁਹਾਨੂੰ ਜਿਹੜੇ ਕਿ ਫਾਰਮਲ ਸ਼ੂ ਅਸੀਂ ਦੇ ਦੇਣੇ ਆ। ਸੋ ਛੇਤੀ ਤੁਸੀਂ ਆ ਜਾਓ। ਮੁੰਡਿਆਂ ਦਾ ਫਾਇਦੇ ਬਹੁਤ ਸਾਰੇ ਹੈਗੇ ਆ, ਮੁੰਡਿਆਂ ਨਾਲ ਨਾਲ ਕੁੜੀਆਂ ਦੇ ਲਈ ਸ਼ੂ ਇੱਥੇ ਮਿਲ ਜਾਂਦੇ, ਬੱਚਿਆਂ ਦੇ ਲਈ ਮਿਲ ਜਾਂਦੇ ਆ। ਜੇ ਆਪਾਂ ਪੂਰੇ ਸਟੋਰ ਦੀ ਗੱਲ ਕਰ ਲਈਏ, ਤੁਹਾਨੂੰ ਇੱਥੋਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਮਿਲ ਜਾਣੀਆਂ ਲੇਡੀਜ਼ ਲਈ, ਕੁੜਤੇ ਪਜਾਮੇ, ਕੋਟ ਪੈਂਟ ਬੰਦਿਆਂ ਲਈ ਮਿਲ ਜਾਣੇ ਆ, ਮੁੰਡਿਆਂ ਲਈ ਕਮੀਜ਼ਾਂ, ਟੀ-ਸ਼ਰਟਾਂ ਤੁਹਾਨੂੰ ਮਿਲ ਹੀ ਜਾਣੀਆਂ। ਕੁੜੀਆਂ ਦੇ ਲਈ ਵੀ ਚਾਹੇ ਤੁਸੀਂ ਕੁੜਤੇ ਲੈਣੇ ਆ, ਪਲਾਜੋ ਸੂਟ ਲੈਣੇ ਆ, ਚਾਹੇ ਤੁਸੀਂ ਟੀ-ਸ਼ਰਟ ਲੈਣੀ ਆ, ਨਾਈਟ ਸੂਟ ਲੈਣੇ ਆ, ਟਰੈਕ ਸੂਟ ਲੈਣੇ, ਮਤਲਬ ਹਰ ਇੱਕ ਵੈਰਾਈਟੀ Wada Depot ਤੇ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਮਿਲ ਜਾਣੀ ਆ। ਛੇਤੀ ਆ ਜਾਓ, ਵੱਡੇ ਫਾਇਦੇ ਹੋਣੇ ਆ ਤੁਹਾਡੇ। ਆਉਣਾ ਤੁਸੀਂ ਬੰਗਾ ਸ਼ਹਿਰ ਆ, ਆਜ਼ਾਦ ਚੌਂਕ। ਤੁਸੀਂ ਸਾਡਾ ਪੇਜ ਹੈਗਾ ਆ Wada Depot Banga, Facebook, YouTube, Instagram, ਦੱਬ ਦਿਓ ਘੰਟੀਆਂ, ਸਬਸਕ੍ਰਾਈਬ ਫੋਲੋ ਕਰ ਲਓ ਤਾਂ ਕਿ ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਬੰਗਾ।